ਕੀ ਨਾਮ ਸੀ ਉਹਨਾਂ ਦਾ?
ਵਿਕਰਮ ਉਰਫ ਭਰਤ ਰਤਨ।
ਤੇ ਕੀ ਗੱਲ ਕੀ ਹੋਈ ਹੈ, ਲੜਾਈ ਕਿੱਥੇ ਹੋਈ ਸੀ ਸਰ?
ਆ ਸੀਤੋ ਹੋਈ ਹੈ ਕੋਈ ਕੱਲ ਲੜਾਈ।
ਅੱਛਾ ਜੀ।
ਜ਼ਿਆਦਾ ਡਿਟੇਲ ਤਾਂ ਮੈਨੂੰ ਲੜਾਈ ਬਾਰੇ ਹੈ ਨਹੀਂ।
ਨਹੀਂ ਨਹੀਂ, ਜਿੰਨੀ ਕੁ ਜਾਣਕਾਰੀ ਉਹ ਨਹੀਂ ਦੇ ਦਿਓ।
ਸੀਤੋ ਕੋਈ ਲੜਾਈ ਹੋਈ ਹੈ, ਫਿਰ ਰਾਤ ਗੰਗਾਨਗਰ ਰੈਫਰ ਕਰਤਾ ਸੀ, ਗੰਗਾਨਗਰੋਂ ਸਵੇਰੇ ਮਠਲੀ ਹੋ ਕੇ ਉਧਰ ਲੈ ਜਾ ਰਹੇ ਸੀ ਬਠਿੰਡਾ ਆਦੇਸ਼ ਹਸਪੀਟਲ। ਰਸਤੇ 'ਚ
ਪਤਾ ਲੱਗਿਆ ਕਾਰਨ ਕੀ ਸੀ, ਕੌਣ ਮੁੰਡੇ ਸੀ ਇਹ ਜਿਨ੍ਹਾਂ ਨੇ ਇੰਨਾ ਕ੍ਰਿਤਿਆ ਕੀਤਾ ਕਿ ਮੁੰਡੇ ਦੀ ਮੌਤ ਹੋ ਗਈ, ਇੰਨਾ ਮਾਰਿਆ ਗਿਆ ਉਹਨੂੰ?
ਸਰ, ਟਾਈਮ ਹੀ ਨਹੀਂ ਮਿਲਿਆ ਕੁਝ ਪਤਾ ਚੱਲਣ ਦਾ ਸਰ ਰਸਤਾ।
ਮੁੰਡੇ ਹੈਗੇ ਬਾਵਲ ਏਰੀਏ ਦੇ ਨੇ ਕਿ ਕਿਤੇ ਹੋਰ ਦੇ ਨੇ?
ਹਾਂ, ਸ਼ਾਇਦ ਆਸ ਪੜੋਸ ਪਿੰਡਾਂ ਦੇ ਆ, ਉਸੇ ਪਿੰਡ ਦੇ ਬਸ।
ਅੰਦੇ ਪਰਿਵਾਰ ਦੇ ਰਿਲੇਟਿਵ ਕਦੋਂ ਆ ਜਾਣਗੇ ਜੀ ਸਾਰੇ ਜਣੇ?
ਬਸ ਆਈ ਰਹੇ 5-7 ਮਿੰਟਾਂ 'ਚ ਆ ਜਾਂਦੇ ਆ ਜਾਂਦੇ।
ਅੱਛਾ, ਠੀਕ ਹੈ, ਮਿਹਰਬਾਨੀ।
ਤਾਂ ਇੱਕ ਪੇਸ਼ੈਂਟ ਆਇਆ ਸਾਡੇ ਕੋਲ, ਭਾਰਤ ਰਤਨ ਪੇਸ਼ੈਂਟ ਹੈ ਜੀ, ਬਰੋਡਡ ਆਇਆ। ਇਹ ਕੱਲ੍ਹ ਆਇਆ ਸੀ ਐਮਐਲਸੀ ਕੇਸ ਦੇ ਰਿਗਾਰਡਿੰਗ। ਇਹਦਾ ਅਸੀਂ ਪਰਚਾ ਕੱਟਿਆ। ਕੰਡੀਸ਼ਨ ਵੀ ਜ਼ਿਆਦਾ ਸੀਰੀਅਸ ਸੀ, ਜਿਸ ਕਰਕੇ ਇਹਨੂੰ ਫਰੀਦਕੋਟ ਮੈਡੀਕਲ ਕਾਲਜ ਰੈਫਰ ਕਰਤਾ ਸੀ।
ਜੀ।
ਤੇ ਇਹ ਪੇਸ਼ੈਂਟ ਆਪਦੀ ਮਰਜ਼ੀ ਨਾਲ ਗੰਗਾ ਨਗਰ ਲੈ ਗਏ ਇਲਾਜ ਵਾਸਤੇ, ਪਰ ਉੱਥੇ ਜਾ ਕੇ ਪੇਸ਼ੈਂਟ ਐਕਸਪਾਇਰ ਹੋ ਗਿਆ। ਹੁਣ ਸਾਡੇ ਕੋਲ ਲਿਆਏ ਆ। ਪੇਸ਼ੈਂਟ ਦੀ ਡੈੱਡ ਬੋਡੀ ਅਸੀਂ ਮੋਰਚਰੀ 'ਚ ਰਖਾਤੀ ਹੈ ਜੀ।
ਕਿੰਨੀ ਕੁ ਉਮਰ ਜਾਪਦੀ ਹੈ ਜੀ?
ਇਹਦੀ ਉਮਰ ਹੈਗੀ 38 ਈਅਰ।
ਕੋਈ ਕਾਰਨ ਦੱਸਿਆ ਸਰ ਇਹਨਾਂ ਨੇ ਕਿ ਜਿਹੜੇ ਕਿਉਂ ਲੜਾਈ ਹੋਈ ਇਹਨਾਂ ਦੀ?
ਇਹ ਕਹਿੰਦੇ ਕੋਈ ਆਪਸੀ ਇਹਨਾਂ ਦੀ ਕੋਈ ਰੰਜਿਸ਼ ਰੰਜਿਸ਼ ਹੈ ਪਹਿਲਾਂ ਦੀ ਕੋਈ।
ਕੋਈ ਪੁਲਿਸ ਨੂੰ ਪੀਆਈ ਭੇਜੀ?
ਹਾਂਜੀ, ਉਹ ਥਾਣੇ ਰਿਪੋਰਟ ਕਰਤੀ ਅਸੀਂ।
ਹੂੰ।
ਸਾਨੂੰ ਸੂਚਨਾ ਮਿਲੀ ਸੀ ਵੀ ਕੱਲ ਇਹਨਾਂ ਦੀ ਲੜਾਈ ਹੋਈ ਹੈ ਜੀ ਸੀਤੋਕੋਲ ਏਰੀਏ 'ਚ ਆਪਸ ਵਿੱਚ, ਤੇ ਜਦੋਂ ਇੱਕ ਬੰਦਾ ਜਿਹੜਾ ਉਹਨੂੰ ਸੱਟਾਂ ਲੱਗੀਆਂ ਨੇ ਤੇ ਉਹ ਸਿਵਲ ਹਸਪਤਾਲ ਅਬੋਹਰ ਦਾਖਲ ਆ।
ਜੀ।
ਜਦੋਂ ਸਾਡਾ ਆਈਓ ਇੱਥੇ ਸ਼ਾਮ ਨੂੰ ਇਨਫੋਰਮੇਸ਼ਨ ਪਹੁੰਚਣ ਤੋਂ ਬਾਅਦ ਮਿਲਿਆ ਤੇ ਇਹਨਾਂ ਨੇ ਹਸਪਤਾਲ ਲਈ ਰੈਫਰ ਕਰਤਾ ਸੀ ਉਹਨੂੰ। ਤੇ ਅੱਜ ਸਵੇਰ ਜਦੋਂ ਸਾਨੂੰ ਪਤਾ ਲੱਗਿਆ ਉਹਦੀ ਲੋਕਾਂ ਵਿੱਚ ਹੋਇਆ ਉਹਦੀ ਡੈਥ ਹੋ ਗਈ, ਤੇ ਅਸੀਂ ਉਹਦਾ ਪਰਿਵਾਰਕ ਮੈਂਬਰਾਂ ਦਾ ਬਿਆਨ ਲੈ ਕੇ ਤੇ ਜੋ ਬਣਦੀ ਕਾਰਵਾਈ ਹੈ, ਜਿਨ੍ਹਾਂ ਜਿਨ੍ਹਾਂ ਦੋਸ਼ੀਆਂ ਦੇ ਖਿਲਾਫ ਜਿਨ੍ਹਾਂ ਨੇ ਇਹ ਕੀਤਾ ਹੈ, ਉਹਨਾਂ ਦੇ ਖਿਲਾਫ ਪਰਚਾ ਦਰਜ ਕਰਤਾ।
ਮ੍ਰਿਤਕ ਦਾ ਨਾਮ ਕੀ ਹੈ, ਉਮਰ ਕਿੰਨੀ ਕੁ ਜਾਪਦੀ ਸਰ ਜੀ?
ਮ੍ਰਿਤਕ ਦਾ ਨਾਂ ਹੈਗਾ ਜੀ ਭਾਰਤ ਭੂਸ਼ਣ, ਉਹਨੂੰ ਉਰਫ ਬਿਗਲਾ ਕਹਿੰਦੇ ਆ ਤੇ ਬਿਸ਼ਨਪੁਰੇ ਦਾ ਰਹਿਣ ਵਾਲਾ ਹੈ। ਉਮਰ ਉਹਦੀ ਹੈਗੀ ਹੈ ਕੋਈ 30 ਕੁ ਸਾਲ ਦੇ ਆਸ-ਪਾਸ।
ਕੰਮ ਕੀ ਕਰਦਾ ਸੀ ਸਰ?
ਤੇ ਕੰਮ ਤਾਂ ਖੇਤੀਬਾੜੀ ਸਮਝੋ ਤੁਸੀਂ।
ਕੋਈ ਬੱਚੇ ਹੈ ਸਰ ਸ਼ਾਦੀशुदा?
ਇੱਕ ਬੱਚਾ ਹੈਗਾ ਜੀ।
ਕੀ ਨਾਮ ਸੀ ਉਹਨਾਂ ਦਾ?
ਵਿਕਰਮ ਉਰਫ ਭਰਤ ਰਤਨ।
ਤੇ ਕੀ ਗੱਲ ਕੀ ਹੋਈ ਹੈ, ਲੜਾਈ ਕਿੱਥੇ ਹੋਈ ਸੀ ਸਰ?
ਆ ਸੀਤੋ ਹੋਈ ਹੈ ਕੋਈ ਕੱਲ ਲੜਾਈ।
ਅੱਛਾ ਜੀ।
ਜ਼ਿਆਦਾ ਡਿਟੇਲ ਤਾਂ ਮੈਨੂੰ ਲੜਾਈ ਬਾਰੇ ਹੈ ਨਹੀਂ।
ਨਹੀਂ ਨਹੀਂ, ਜਿੰਨੀ ਕੁ ਜਾਣਕਾਰੀ ਉਹ ਨਹੀਂ ਦੇ ਦਿਓ।
ਸੀਤੋ ਕੋਈ ਲੜਾਈ ਹੋਈ ਹੈ, ਫਿਰ ਰਾਤ ਗੰਗਾਨਗਰ ਰੈਫਰ ਕਰਤਾ ਸੀ, ਗੰਗਾਨਗਰੋਂ ਸਵੇਰੇ ਮਠਲੀ ਹੋ ਕੇ ਉਧਰ ਲੈ ਜਾ ਰਹੇ ਸੀ ਬਠਿੰਡਾ ਆਦੇਸ਼ ਹਸਪੀਟਲ। ਰਸਤੇ 'ਚ
ਪਤਾ ਲੱਗਿਆ ਕਾਰਨ ਕੀ ਸੀ, ਕੌਣ ਮੁੰਡੇ ਸੀ ਇਹ ਜਿਨ੍ਹਾਂ ਨੇ ਇੰਨਾ ਕ੍ਰਿਤਿਆ ਕੀਤਾ ਕਿ ਮੁੰਡੇ ਦੀ ਮੌਤ ਹੋ ਗਈ, ਇੰਨਾ ਮਾਰਿਆ ਗਿਆ ਉਹਨੂੰ?
ਸਰ, ਟਾਈਮ ਹੀ ਨਹੀਂ ਮਿਲਿਆ ਕੁਝ ਪਤਾ ਚੱਲਣ ਦਾ ਸਰ ਰਸਤਾ।
ਮੁੰਡੇ ਹੈਗੇ ਬਾਵਲ ਏਰੀਏ ਦੇ ਨੇ ਕਿ ਕਿਤੇ ਹੋਰ ਦੇ ਨੇ?
ਹਾਂ, ਸ਼ਾਇਦ ਆਸ ਪੜੋਸ ਪਿੰਡਾਂ ਦੇ ਆ, ਉਸੇ ਪਿੰਡ ਦੇ ਬਸ।
ਅੰਦੇ ਪਰਿਵਾਰ ਦੇ ਰਿਲੇਟਿਵ ਕਦੋਂ ਆ ਜਾਣਗੇ ਜੀ ਸਾਰੇ ਜਣੇ?
ਬਸ ਆਈ ਰਹੇ 5-7 ਮਿੰਟਾਂ 'ਚ ਆ ਜਾਂਦੇ ਆ ਜਾਂਦੇ।
ਅੱਛਾ, ਠੀਕ ਹੈ, ਮਿਹਰਬਾਨੀ।
ਤਾਂ ਇੱਕ ਪੇਸ਼ੈਂਟ ਆਇਆ ਸਾਡੇ ਕੋਲ, ਭਾਰਤ ਰਤਨ ਪੇਸ਼ੈਂਟ ਹੈ ਜੀ, ਬਰੋਡਡ ਆਇਆ। ਇਹ ਕੱਲ੍ਹ ਆਇਆ ਸੀ ਐਮਐਲਸੀ ਕੇਸ ਦੇ ਰਿਗਾਰਡਿੰਗ। ਇਹਦਾ ਅਸੀਂ ਪਰਚਾ ਕੱਟਿਆ, ਕੰਡੀਸ਼ਨ ਦੀ ਜ਼ਿਆਦਾ ਸੀਰੀਅਸ ਸੀ, ਜਿਸ ਕਰਕੇ ਇਹਨੂੰ ਫਰੀਦਕੋਟ ਮੈਡੀਕਲ ਕਾਲਜ ਰੈਫਰ ਕਰਤਾ ਸੀ।
ਜੀ।
ਤੇ ਇਹ ਪੇਸ਼ੈਂਟ ਆਪਦੀ ਮਰਜ਼ੀ ਨਾਲ ਗੰਗਾਨਗਰ ਲੈ ਗਏ ਇਲਾਜ ਵਾਸਤੇ, ਪਰ ਉੱਥੇ ਜਾ ਕੇ ਪੇਸ਼ੈਂਟ ਐਕਸਪਾਇਰ ਹੋ ਗਿਆ। ਹੁਣ ਸਾਡੇ ਕੋਲ ਲਿਆਏ ਆ। ਪੇਸ਼ੈਂਟ ਦੀ ਡੈੱਡ ਬੋਡੀ ਅਸੀਂ ਮੋਰਚਰੀ ਰਖਾਤੀ ਹੈ।
ਕਿੰਨੀ ਕੁ ਉਮਰ ਜਾਪਦੀ ਹੈ ਜੀ?
ਇਹਦੀ ਉਮਰ ਹੈਗੀ ਹੈ 38 ਈਅਰ।
ਕੋਈ ਕਾਰਨ ਦੱਸਿਆ ਸਰ ਇਹਨਾਂ ਨੇ ਕਿ ਜਿਹੜੇ ਕਿਉਂ ਲੜਾਈ ਹੋਈ ਇਹਨਾਂ ਦੀ?
ਇਹ ਕਹਿੰਦੇ ਕੋਈ ਆਪਸੀ ਇਹਨਾਂ ਦੀ ਕੋਈ ਰੰਜਿਸ਼ ਰੰਜਿਸ਼ ਹੈ ਪਹਿਲਾਂ ਦੀ ਕੋਈ।
ਕੋਈ ਪੁਲਿਸ ਨੂੰ ਪੀਆਈ ਭੇਜੀ?
ਹਾਂਜੀ, ਉਹ ਥਾਣੇ ਰਿਪੋਰਟ ਕਰਤੀ ਸੀ।
ਸਾਨੂੰ ਸੂਚਨਾ ਮਿਲੀ ਸੀ ਵੀ ਕੱਲ ਇਹਨਾਂ ਦੀ ਲੜਾਈ ਹੋਈ ਹੈ ਜੀ ਸੀਤੋਕੋਲ ਏਰੀਏ 'ਚ ਆਪਸ ਵਿੱਚ, ਤੇ ਜਦੋਂ ਇੱਕ ਬੰਦਾ ਜਿਹੜਾ ਉਹਨੂੰ ਸੱਟਾਂ ਲੱਗੀਆਂ ਨੇ ਤੇ ਉਹ ਸਿਵਲ ਹਸਪਤਾਲ ਅਬੋਹਰ ਦਾਖਲ ਆ।
ਜੀ।
ਜਦੋਂ ਸਾਡਾ ਆਈਓ ਇੱਥੇ ਸ਼ਾਮ ਨੂੰ ਇਨਫੋਰਮੇਸ਼ਨ ਪਹੁੰਚਣ ਤੋਂ ਮਿਲਿਆ ਤੇ ਇਹਨਾਂ ਨੇ ਹਸਪੀਟਲ ਲਈ ਰੈਫਰ ਕਰਤਾ ਸੀ ਉਹਨੂੰ। ਤੇ ਅੱਜ ਸਵੇਰ ਜਦੋਂ ਸਾਨੂੰ ਪਤਾ ਲੱਗਿਆ ਉਹਦੀ ਰੁਕਾ ਹਸਪੀਟਲ ਆਇਆ ਉਹਦੀ ਡੈਥ ਹੋ ਗਈ, ਤੇ ਅਸੀਂ ਉਹਦਾ ਪਰਿਵਾਰਕ ਮੈਂਬਰਾਂ ਦਾ ਬਿਆਨ ਲੈ ਕੇ ਤੇ ਜੋ ਬਣਦੀ ਕਾਰਵਾਈ ਹੈ, ਜਿਨ੍ਹਾਂ ਜਿਨ੍ਹਾਂ ਦੋਸ਼ੀਆਂ ਦੇ ਖਿਲਾਫ ਜਿਨ੍ਹਾਂ ਨੇ ਇਹ ਕੀਤਾ ਹੈ, ਉਹਨਾਂ ਦੇ ਖਿਲਾਫ ਪਰਚਾ ਦਰਜ ਕਰਤਾ।
ਮ੍ਰਿਤਕ ਦਾ ਨਾਮ ਕੀ ਹੈ, ਉਮਰ ਕਿੰਨੀ ਕੁ ਜਾਪਦੀ ਸਰ?
ਮ੍ਰਿਤਕ ਦਾ ਨਾਂ ਹੈਗਾ ਜੀ ਭਾਰਤ ਭੂਸ਼ਣ, ਉਹਨੂੰ ਉਰਫ ਬਿਗਲਾ ਕਹਿੰਦੇ ਆ ਤੇ ਬਿਸ਼ਨਪੁਰੇ ਦਾ ਰਹਿਣ ਵਾਲਾ ਹੈ। ਉਮਰ ਉਹਦੀ ਹੈਗੀ ਹੈ ਕੋਈ 30 ਕੁ ਸਾਲ ਦੇ ਆਸ-ਪਾਸ।
ਕੰਮ ਕੀ ਕਰਦਾ ਸੀ ਸਰ?
ਤੇ ਕੰਮ ਤਾਂ ਖੇਤੀਬਾੜੀ ਸਮਝੋ ਤੁਸੀਂ।
ਜੀ। ਕੋਈ ਬੱਚੇ ਹੈ ਸਰ ਸ਼ਾਦੀशुदा?
ਇੱਕ ਬੱਚਾ ਹੈਗਾ ਜੀ।
ਠੀਕ।